ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanki family vlog channel ਦੇ ਵਿੱਚ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਸਾਰੇ ਠੀਕ ਠਾਕ ਹਾਂ। ਪਰਮਾਤਮਾ ਇਸੇ ਤਰ੍ਹਾਂ ਬਖਸ਼ਿਸ਼ ਬਣਾ ਕੇ ਰੱਖੇ, ਸਭ ਮੇਰੇ ਭੈਣ ਭਰਾ ਤੰਦਰੁਸਤ ਹੋਣ। ਵਾਹਿਗੁਰੂ ਸਭ ਨੂੰ ਗੁਰਚਰਨਾਂ ਦੇ ਨਾਲ ਜੋੜ ਕੇ ਰੱਖਣ। ਅੱਜ ਦੀ ਆਪਣੀ ਜਿਹੜੀ ਵੀਡੀਓ ਹੈ, ਅੰਮ੍ਰਿਤ ਵੇਲੇ ਦੇ ਟੌਪਿਕ ਤੇ ਲੈ ਕੇ ਆਏ ਹਾਂ। ਕੱਲ੍ਹ ਜਿਹੜੀ ਵੀਡੀਓ ਚੈਨਲ ਤੇ ਅਪਲੋਡ ਕੀਤੀ ਸੀਗੀ, ਉਹਦੇ ਵਿੱਚ ਦੱਸਿਆ ਸੀਗਾ ਕਿ ਅੰਮ੍ਰਿਤ ਵੇਲੇ ਉੱਠਣ ਦੀਆਂ ਕਿਹੜੀਆਂ ਵਿਧੀਆਂ, ਕਿਸ ਤਰੀਕੇ ਨਾਲ ਆਪਾਂ ਆਪਣੇ ਜ਼ਿੰਦਗੀ ਦੇ ਵਿੱਚ ਚੇਂਜਸ ਲਿਆ ਸਕਦੇ ਹਾਂ, ਆਪਣਾ ਰੂਟੀਨ ਬਣਾ ਸਕਦੇ ਹਾਂ, ਹੈ ਨਾ। ਕਿਸ ਤਰ੍ਹਾਂ ਆਪਾਂ ਕਿਹੜੀਆਂ ਵਿਧੀਆਂ ਵਰਤ ਕੇ ਕਿਸ ਤਰ੍ਹਾਂ ਆਪਣੀ ਲਾਈਫ ਨੂੰ ਸੈਟਲ ਕਰਕੇ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਸਕਦੇ ਹਾਂ, ਹੈ ਨਾ। ਵੈਸੇ ਤਾਂ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੁੰਦਾ ਗਾ, ਫਿਰ ਵੀ ਜਦੋਂ ਆਪਾਂ ਉਹਦੇ ਅੱਗੇ ਹੱਥ ਅੱਡਦੇ ਹਾਂ, ਅਰਦਾਸ ਕਰਦੇ ਹਾਂ, ਤਾਂ ਵਾਹਿਗੁਰੂ ਆਪਾਂ ਨੂੰ ਹਰ ਤਰ੍ਹਾਂ ਦਾ ਫਲ ਦਿੰਦਾ ਹੈਗਾ, ਕਿਉਂਕਿ ਆਪਾਂ ਉਹਦੇ ਬੱਚੇ ਹਾਂ ਅਤੇ ਬੱਚਿਆਂ ਦਾ ਜਿਹੜੇ ਮਾਂ ਬਾਪ ਹੁੰਦੇ ਨਾ, ਉਹਨਾਂ ਨੂੰ ਜ਼ਿਆਦਾ ਫਿਕਰ ਹੁੰਦਾ, ਹੈ ਨਾ। ਅਤੇ ਉਹ ਤੁਹਾਨੂੰ ਕੁਛ ਵਿਧੀਆਂ ਦੱਸੀਆਂ ਸੀਗੀਆਂ ਵਾਹਿਗੁਰੂ ਜੀ, ਉਹਨਾਂ ਨੂੰ ਤੁਸੀਂ ਵਰਤ ਕੇ ਦੇਖਿਓ, ਜ਼ਰੂਰ ਤੁਸੀਂ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦੋਗੇ ਅਤੇ ਪਰਮਾਤਮਾ ਤੁਹਾਡੇ 'ਤੇ ਬਖਸ਼ਿਸ਼ ਕਰਨਗੇ। ਠੀਕ ਹੈ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਕਿ ਅੰਮ੍ਰਿਤ ਵੇਲਾ ਜਦੋਂ ਤੁਸੀਂ ਉੱਠ ਗਏ ਅੰਮ੍ਰਿਤ ਵੇਲੇ, ਜੇ ਤੁਸੀਂ ਉਸ ਤਰ੍ਹਾਂ ਦਾ ਆਪਣਾ ਰੂਟੀਨ ਬਣਾ ਲਿਆ, ਤਾਂ ਉਸ ਅੰਮ੍ਰਿਤ ਵੇਲੇ ਨੂੰ ਆਪਾਂ ਕਿਸ ਤਰ੍ਹਾਂ ਸੰਭਾਲੀਏ, ਠੀਕ ਹੈ। ਤਾਂ ਇਸ 'ਤੇ ਅੱਜ ਆਪਾਂ ਕਰਾਂਗੇ ਗਿਆਨ ਚਰਚਾ ਕੁਛ। ਅਤੇ ਉਸ ਤੋਂ ਪਹਿਲਾਂ ਜੇ ਮੇਰੇ ਚੈਨਲ 'ਤੇ ਤੁਸੀਂ ਪਹਿਲੀ ਵਾਰੀ ਵਿਜਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਵਾਹਿਗੁਰੂ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਆ ਕਰੋ। ਅਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੰਮ੍ਰਿਤ ਵੇਲੇ ਜਦੋਂ ਤੁਸੀਂ ਉੱਠਣਾ ਸ਼ੁਰੂ ਕਰ ਦਿੱਤਾ ਤਾਂ ਵਾਹਿਗੁਰੂ ਜੀ ਦੇਖਣਾ ਵੀ ਅੰਮ੍ਰਿਤ ਵੇਲਾ ਆਪਾਂ ਕਿਸ ਤਰ੍ਹਾਂ ਸੰਭਾਲੀਏ। ਵਾਹਿਗੁਰੂ ਜੀ, ਜਿਹੜਾ ਅੰਮ੍ਰਿਤ ਵੇਲਾ ਹੈ, ਹੈ ਨਾ, ਇਸ ਟਾਈਮ ਜਿਹੜਾ ਜਾਪ ਕਰਨਾ, ਜਿਹੜੀ ਪਾਠ ਪੂਜਾ ਇਸ ਟਾਈਮ ਕਰਨੀ ਹੈ, ਉਹਦਾ ਆਪਾਂ ਨੂੰ 1000 ਗੁਣਾ ਫਲ ਮਿਲਦਾ, ਠੀਕ ਹੈ। ਜਿਹੜਾ ਅੰਮ੍ਰਿਤ ਵੇਲਾ ਹੈ, ਅੰਮ੍ਰਿਤ ਵੇਲੇ ਦਾ ਆਪਾਂ ਜਿਹੜੇ ਪਾਠ ਸਿਮਰਨ ਕਰਦੇ ਹਾਂ, ਇਕੱਲਾ ਉਹਦਾ ਫਲ ਹੀ ਨਹੀਂ ਜ਼ਿਆਦਾ ਮਿਲਦਾ ਗਾ। ਜਿਹੜੇ ਇਨਸਾਨ ਅੰਮ੍ਰਿਤ ਵੇਲੇ ਉੱਠ ਕੇ, ਹੈ ਨਾ, ਟਾਈਮ ਨਾਲ ਉੱਠ ਕੇ ਆਪਣਾ ਜਿਹੜਾ ਕੰਮ ਧੰਦਾ ਕਰਦੇ ਆ, ਖੇਤੀਬਾੜੀ ਦਾ ਜਾਂ ਪਸ਼ੂ ਡੰਗਰ ਦਾ ਜਿਹੜਾ ਕੰਮ ਕਰਦੇ ਆ, ਹੈ ਨਾ, ਤਾਂ ਉਸ ਚੀਜ਼ 'ਚ ਵੀ ਉਹਨਾਂ ਨੂੰ ਬਰਕਤ ਮਿਲਦੀ ਹੈ। ਕਿਉਂ? ਕਿਉਂਕਿ ਨਾ ਜਿਹੜਾ ਟਾਈਮ ਨਾਲ ਉੱਠਣਾ, ਇੱਕ ਤਾਂ ਟਾਈਮ ਨਾਲ ਕੰਮ ਸਾਰਾ ਨਿਬੜ ਜਾਂਦਾ, ਇੱਕ ਜਿਹੜਾ ਅੰਮ੍ਰਿਤ ਵੇਲੇ ਜਦੋਂ ਉੱਠਣਾ ਉਦੋਂ ਇਕਾਗਰਤਾ ਬਹੁਤ ਹੁੰਦੀ ਹੈ, ਸ਼ਾਂਤੀ ਹੁੰਦੀ ਹੈ। ਜੇ ਕੋਈ ਨਾਮ ਨਹੀਂ ਵੀ ਜਪ ਰਿਹਾ, ਜੇ ਕੋਈ ਉੱਠ ਕੇ ਆਪਣਾ ਕੋਈ ਕੰਮ ਧੰਦਾ ਹੀ ਕਰ ਰਿਹਾ, ਫਿਰ ਵੀ ਉਹਨਾਂ ਨੂੰ ਆਸੇ ਪਾਸੇ ਗੁਰਬਾਣੀ ਦੀਆਂ ਆਵਾਜ਼ਾਂ ਆਉਣਗੀਆਂ ਗੁਰੂ ਘਰ ਤੋਂ, ਉਹਨਾਂ ਦੇ ਕੰਨਾਂ ਦੇ ਵਿੱਚ ਪੈਣਗੀਆਂ। ਵੈਸੇ ਵੀ ਆਪਾਂ ਜਦੋਂ ਅੰਮ੍ਰਿਤ ਵੇਲੇ ਆਪ ਉੱਠਦੇ ਹਾਂ ਨਾ, ਤਾਂ ਵਾਹਿਗੁਰੂ ਜੀ ਬੇਸ਼ੱਕ ਆਪਾਂ ਬੈਠ ਕੇ ਕਿਤੇ ਆਸਣ ਲਾ ਕੇ ਆਪਾਂ ਪਾਠ ਪੂਜਾ ਨਹੀਂ ਕਰ ਰਹੇ, ਪਰ ਜਿਹੜੀਆਂ ਆਪਣੇ ਆਸੇ ਪਾਸੇ ਹੁੰਦੀਆਂ ਨਾ, ਉਹ ਵਾਈਬ੍ਰੇਸ਼ਨ ਹੀ ਉਸ ਟਾਈਮ ਉਸ ਤਰ੍ਹਾਂ ਦੀਆਂ ਚੱਲ ਰਹੀਆਂ ਹੁੰਦੀਆਂ ਨੇ, ਹੈ ਨਾ। ਉਹ ਵਾਈਬ੍ਰੇਸ਼ਨ ਉਸ ਤਰ੍ਹਾਂ ਦੀਆਂ ਚੱਲ ਰਹਿੰਦੀਆਂ, ਤਾਂ ਕਰਕੇ ਆਪਣੇ 'ਤੇ ਉਹ ਚੀਜ਼ ਦਾ ਬਹੁਤ ਅਸਰ ਹੁੰਦਾ। ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਵੀ ਤੁਸੀਂ ਕੰਮ ਕਰੋਗੇ ਨਾ, ਉਹਦੇ ਵਿੱਚ ਬਹੁਤ ਬਰਕਤਾਂ ਆਉਣਗੀਆਂ ਤੁਹਾਨੂੰ, ਹੈ ਨਾ। ਤਾਂ ਜੇ ਆਪਾਂ ਉਹੀ ਕੰਮ ਆਪਾਂ ਥੋੜ੍ਹਾ ਜਿਹਾ ਲੇਟ ਦਿਨ ਚੜ੍ਹੇ ਕਰਦੇ ਹਾਂ, ਕੋਈ ਘਰ ਦਾ ਕੰਮ ਹੀ ਲਾ ਲਓ, ਤਾਂ ਉਸ ਚੀਜ਼ ਤੋਂ ਨਾ ਬੜੀ ਰੁਕਾਵਟ ਪੈਂਦੀ ਹੈ ਜਿਹੜਾ ਵੀ ਆਪਾਂ ਕੋਈ ਕੰਮ ਕਰਾਂਗੇ, ਹੈ ਨਾ। ਇਕਾਗਰਤਾ ਦੇ ਵਿੱਚ ਸ਼ਾਂਤੀ ਨਾਲ ਉਹ ਕੰਮ ਹੋ ਜਾਂਦਾ ਅਤੇ ਬਹੁਤ ਜਲਦੀ ਨਿਬੜਦਾ, ਜਿਵੇਂ ਘਰ ਦੇ ਕੰਮ ਵੀ ਜੇਕਰ ਲਾ ਲਓ ਤਾਂ, ਹੈ ਨਾ। ਅਤੇ ਵਾਹਿਗੁਰੂ ਜੀ, ਨਿਤਨੇਮ ਨਾਲ ਤਾਂ ਮੈਂ ਹੁਣ ਹੀ ਜਿਵੇਂ ਜੁੜੀ ਹਾਂ, ਹੈ ਨਾ, ਪਰ ਪਿੰਡਾਂ ਵਿੱਚ ਰਹਿਣ ਕਰਕੇ ਵੀ ਜਿਹੜਾ ਅਸੀਂ ਪਿੰਡਾਂ ਦੇ ਲੋਕ ਹੁੰਦੇ ਨਾ, ਜਿਹੜਾ ਉਹ ਜਲਦੀ ਉੱਠੇ ਆਉਂਦੇ, ਉਸੇ ਤਰ੍ਹਾਂ ਜਲਦੀ ਉੱਠ ਕੇ ਸਾਰਾ ਕੰਮ ਕਰਨਾ, ਘਰ ਦਾ ਕੰਮ ਕਰਨਾ, ਪਸ਼ੂ ਡੰਗਰਾਂ ਦਾ ਕੰਮ ਕਰਨਾ, ਹੈ ਨਾ, ਉਸ ਤਰ੍ਹਾਂ ਦਾ ਰੂਟੀਨ ਬਣਿਆ ਵਾ ਸੀਗਾ ਵੀ ਲੇਟ ਉੱਠਣ ਦਾ ਰੂਟੀਨ ਸ਼ੁਰੂ ਤੋਂ ਨਹੀਂ ਬਣਿਆ ਵਾ। ਤਾਂ ਉਸ ਤਰ੍ਹਾਂ ਨਾ ਵਾਹਿਗੁਰੂ ਜੀ, ਮੇਰਾ ਐਕਸਪੀਰੀਅੰਸ ਇਹ ਕਹਿੰਦਾ ਕਿ ਵੀ ਜੇ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਕੋਈ ਘਰ ਦਾ ਕੰਮ ਵੀ ਕਰੀਏ ਨਾ, ਉਹਦੇ ਵਿੱਚ ਵੀ ਬਰਕਤ ਬਹੁਤ ਹੁੰਦੀ ਹੈ ਅਤੇ ਉਹ ਵੀ ਆਪਣਾ ਜਲਦੀ ਨਿਪਟਦਾ ਗਾ ਅਤੇ ਉਹਦਾ ਫਲ ਆਪਾਂ ਨੂੰ ਜ਼ਿਆਦਾ ਮਿਲਦਾ ਗਾ, ਠੀਕ ਹੈ। ਤਾਂ ਅੱਛਾ ਵਾਹਿਗੁਰੂ ਜੀ, ਆਪਾਂ ਗੱਲ ਕਰਦੇ ਹਾਂ ਵੀ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਕਿਵੇਂ ਸੰਭਾਲੀਏ। ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਉੱਠ ਕੇ ਤੁਸੀਂ ਆਪਣੇ ਬਿਸਤਰ 'ਤੇ ਬੈਠ ਜਾਣਾ, ਜਿੱਥੇ ਤੁਸੀਂ ਬੈੱਡ 'ਤੇ ਸੁੱਤੇ ਹੋ, ਤੁਸੀਂ ਕਿਸੇ ਮੰਜੇ 'ਤੇ ਸੁੱਤੇ ਹੋ। ਉੱਠਦੇ ਸਾਰ ਬਿਨਾਂ ਮੂੰਹ ਧੋਤੇ ਕੁਛ ਵੀ ਨਹੀਂ ਕਰਨਾ ਗਾ। ਆਰਾਮ ਨਾਲ ਤੁਸੀਂ ਆਪਦਾ ਬੈਠ ਕੇ ਸਭ ਤੋਂ ਪਹਿਲਾਂ ਤੁਸੀਂ ਗੁਰਮੰਤਰ ਦਾ ਧਿਆਨ ਰੱਖਣਾ, ਵਾਹਿਗੁਰੂ ਦਾ ਧਿਆਨ ਰੱਖਣਾ, ਗੁਰੂ ਮਹਾਰਾਜ ਦੇ ਵਿੱਚ ਚਰਨਾਂ ਦੇ ਵਿੱਚ ਹਾਜ਼ਰੀ ਲਾਉਣੀ ਹੈ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਨਾ, 2 ਮਿੰਟ 4 ਮਿੰਟ ਤੁਸੀਂ ਕਰ ਸਕਦੇ ਹੋ। ਉਹ ਤੋਂ ਬਾਅਦ ਤੁਸੀਂ ਇਸ਼ਨਾਨ ਕਰਕੇ ਤੇ ਥੱਲੇ ਆਸਣ ਲਾਉਣਾ ਤੇ ਕੋਲ ਜਲ ਰੱਖਣਾ ਗਾ। ਆਪਣਾ ਨਿਤਨੇਮ ਸ਼ੁਰੂ ਕਰਨਾ, ਪਾਠ ਪੂਜਾ ਸ਼ੁਰੂ ਕਰਨੀ ਹੈ। ਕਈ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਆ, ਹੈ ਨਾ, ਕਈ ਸਵੇਰੇ ਉੱਠ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ। ਤੇ ਜਿਹੜੀ ਗੁਰੂ ਮਰਿਆਦਾ ਅਨੁਸਾਰ ਆਪਾਂ ਨੂੰ ਨਿਤਨੇਮ ਬਖਸ਼ਿਆ, ਜੋ ਅੰਮ੍ਰਿਤ ਪਾਨ ਕਰਾਉਣ ਦੇ ਸਮੇਂ ਆਪਾਂ ਨੂੰ ਦੱਸਿਆ ਜਾਂਦਾ ਹੈਗਾ ਮਰਿਆਦਾ, ਉਸ ਮੁਤਾਬਕ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਜਾਪ ਕੀਤਾ ਜਾਂਦਾ ਹੈਗਾ। ਤੇ ਵਾਹਿਗੁਰੂ ਜੀ, ਆਸਣ ਲਾ ਕੇ ਪੰਜ ਤੁਸੀਂ ਜਿਹੜਾ ਵੀ ਤੁਸੀਂ ਪਾਠ ਕਰਦੇ ਹੋ, ਤੁਸੀਂ ਪਾਠ ਕਰਨਾ। ਉਦੋਂ ਬਾਅਦ ਤੁਸੀਂ ਨਾਮ ਸਿਮਰਨ ਜ਼ਰੂਰ ਕਰਨਾ। ਬੇਸ਼ੱਕ ਤੁਸੀਂ 2 ਮਿੰਟ ਲਾ ਸਕਦੇ ਹੋ, ਪਾਠ ਕਰਨਾ ਇੱਕ ਅਲੱਗ ਗੱਲ ਹੈ, ਹੈ ਨਾ, ਉਹਦਾ ਆਪਾਂ ਨੂੰ ਅਲੱਗ ਫਲ ਮਿਲਣਾ। ਜਿਹੜਾ ਆਪਾਂ ਨਾਮ ਸਿਮਰਨ ਕਰਨਾ, ਨਾਮ ਸਿਮਰਨ ਮਤਲਬ ਮੂਲ ਮੰਤਰ ਦਾ ਜਾਪ ਕਰ ਲਓ, ਵਾਹਿਗੁਰੂ ਦਾ ਜਾਪ ਕਰ ਲਓ, ਹੈ ਨਾ, ਧੰਨ ਧੰਨ ਕਹਿ ਲਓ, ਸ਼ਹੀਦਾਂ ਨੂੰ ਧੰਨ ਧੰਨ ਕਹਿ ਲਓ, ਗੁਰੂ ਮਹਾਰਾਜ ਨੂੰ ਧੰਨ ਧੰਨ ਕਹਿ ਲਓ, ਹੈ ਨਾ, ਇਹ ਆਪਣਾ ਨਾਮ ਸਿਮਰਨ ਹੋ ਗਿਆ। ਤਾਂ ਵਾਹਿਗੁਰੂ ਜੀ, ਜਦੋਂ ਤੁਸੀਂ ਇਸ ਤਰ੍ਹਾਂ ਥੱਲੇ ਆਸਣ ਲਾ ਕੇ ਤੁਸੀਂ ਅੰਮ੍ਰਿਤ ਵੇਲਾ ਆਪਦਾ ਸੰਭਾਲੋਗੇ ਨਾ, ਤਾਂ ਵਾਹਿਗੁਰੂ ਜੀ, ਇਹਦਾ ਫਲ ਆਪਾਂ ਨੂੰ ਹਜ਼ਾਰਾਂ ਗੁਣਾ ਮਿਲਦਾ, ਕਿਉਂਕਿ ਉਸ ਟਾਈਮ ਬਹੁਤ ਇਹੋ ਜਿਹੀਆਂ ਰੂਹਾਂ ਹੁੰਦੀਆਂ, ਇਹੋ ਜਿਹੀ ਸੰਗਤ ਬਹੁਤ ਹੁੰਦੀ ਹੈ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਤੇ ਪਾਠ ਪੂਜਾ ਕਰਦੇ ਹੈ। ਤੇ ਜਦੋਂ ਆਪਾਂ ਚਾਹੇ ਉਹਨਾਂ ਤੋਂ ਹਜ਼ਾਰਾਂ ਮੀਲ ਦੂਰ ਬੈਠੇ ਹੋਈਏ, ਜਦੋਂ ਆਪਾਂ ਵੀ ਆਸਣ ਲਾ ਕੇ ਉਸ ਟਾਈਮ ਆਪਾਂ ਪਾਠ ਪੂਜਾ ਕਰਦੇ ਹਾਂ, ਤਾਂ ਉਹ ਆਪਣੀ ਇੱਕ ਸੰਗਤ ਬਣ ਜਾਂਦੀ ਹੈ ਤੇ ਸੰਗਤ ਦਾ ਵਾਹਿਗੁਰੂ ਜੀ ਫਲ ਆਪਾਂ ਨੂੰ ਡਬਲ ਮਿਲਦਾ ਗਾ। ਜਦੋਂ ਆਪਾਂ ਸੰਗਤ ਦੇ ਵਿੱਚ ਕੋਈ ਪਾਠ ਪੂਜਾ ਕਰਦੇ ਹਾਂ ਤਾਂ ਆਪਾਂ ਨੂੰ ਉਹਦਾ ਫਲ ਬਹੁਤ ਜ਼ਿਆਦਾ ਮਿਲਦਾ ਹੈਗਾ। ਜਿਹੜੇ ਹੁਣ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈਗਾ ਵਾਹਿਗੁਰੂ ਜੀ, ਚੁਪਹਿਰਾ ਸਾਹਿਬ ਦੇ ਵਿੱਚ ਕੋਈ ਮੰਤਰ ਨਹੀਂ ਪੜ੍ਹਿਆ ਜਾਂਦਾ ਹੈਗਾ, ਕੋਈ ਅਲੱਗ ਕਿਸੇ ਤਰ੍ਹਾਂ ਦੀ ਕੋਈ ਜਾਪ ਨਹੀਂ ਕਰਵਾਇਆ ਜਾਂਦਾ। ਜੋ ਵਾਹਿਗੁਰੂ ਜੀ ਆਪਾਂ ਬਾਣੀ ਪੜ੍ਹਦੇ ਹਾਂ, 5 ਜਪਜੀ ਸਾਹਿਬ, ਇੱਕ ਸੁਖਮਨੀ ਸਾਹਿਬ ਤੇ 2 ਚੌਪਈ ਸਾਹਿਬ, 6 ਪੌੜੀਆਂ ਆਨੰਦ ਸਾਹਿਬ ਦੀਆਂ, ਉਹ ਤੋਂ ਬਾਅਦ ਅਰਦਾਸ ਹੁੰਦੀ ਹੈ ਵਾਹਿਗੁਰੂ ਜੀ। ਉਹ ਜਿਹੜੀਆਂ ਆਪਾਂ ਬਾਣੀਆਂ ਰੂਟੀਨ ਦੇ ਵਿੱਚ ਪੜ੍ਹਦੇ ਹਾਂ, ਉਹੀ ਬਾਣੀਆਂ ਉੱਥੇ ਪੜ੍ਹੀਆਂ ਜਾਂਦੀਆਂ। ਪਰ ਉੱਥੇ ਚੁਪਹਿਰਾ ਸਾਹਿਬ ਦੇ ਵਿੱਚ ਬਖਸ਼ਿਸ਼ਾਂ ਕਿਉਂ ਜ਼ਿਆਦਾ ਹੁੰਦੀਆਂ? ਕਿਉਂਕਿ ਉੱਥੇ ਸੰਗਤੀ ਰੂਪ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਹੈ ਨਾ।
ਸੰਗਤੀ ਰੂਪ ਦੇ ਵਿੱਚ ਬਾਣੀ ਪੜ੍ਹਨ ਦੇ ਨਾਲ ਫਲ ਆਪਾਂ ਨੂੰ ਜ਼ਿਆਦਾ ਮਿਲਦਾ ਹੈਗਾ, ਹੈ ਨਾ। ਕਈ ਵਾਰੀ ਨਾ ਆਪਾਂ ਨੂੰ ਇਹ ਵੀ ਹੁੰਦਾ ਗਾ ਵੀ ਜਦੋਂ ਆਪਾਂ ਉੱਥੇ ਜਾਂਦੇ ਹਾਂ, ਹੈ ਨਾ, ਕਈ ਸੰਗਤ ਇਹੋ ਜਿਹੀ ਹੁੰਦੀ ਹੈ ਵੀ ਜਿਨ੍ਹਾਂ ਦਾ ਮਨ ਭਰ ਆਉਂਦਾ ਗਾ ਵਾਹਿਗੁਰੂ ਅੱਗੇ, ਗੁਰੂ ਮਹਾਰਾਜ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਨਾ ਉਹ ਰੋਂਦੇ ਵੀ ਹੈ। ਤਾਂ ਇਹੋ ਜਿਹੀਆਂ ਰੂਹਾਂ ਨੂੰ ਦੇਖ ਕੇ ਐਟੋਮੈਟਿਕਲੀ ਆਪਣੇ ਮਨ 'ਚੋਂ ਵੀ ਨਿਕਲਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ, ਕਿੰਨਾ ਇਹ ਇਨਸਾਨ ਭਾਵੁਕ ਹੋ ਰਿਹਾ, ਕਿੰਨਾ ਇਮੋਸ਼ਨਲ ਹੋ ਰਿਹਾ, ਵਾਹਿਗੁਰੂ ਜੀ ਇਹਦੀ ਅਰਦਾਸ ਜ਼ਰੂਰ ਸੁਣਿਓ। ਇਸ ਤਰ੍ਹਾਂ ਹੁੰਦਾ ਸੱਚੇ ਉੱਥੇ ਸੰਗਤ ਦੇ ਵਿੱਚ ਨਾ ਜਦੋਂ ਬੈਠ ਜਾਂਦੇ ਹਾਂ ਆਪਾਂ, ਤਾਂ ਵਾਹਿਗੁਰੂ ਜੀ ਕਈਆਂ ਦੇ ਮਨਾਂ 'ਚੋਂ ਅਰਦਾਸਾਂ ਨਿਕਲਦੀਆਂ ਆਪਣੇ ਲਈ, ਠੀਕ ਹੈ। ਤਾਂ ਉਸ ਕਰਕੇ ਆਪਣੇ 'ਤੇ ਬਖਸ਼ਿਸ਼ ਜ਼ਿਆਦਾ ਹੁੰਦੀ ਹੈ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਅੰਮ੍ਰਿਤ ਵੇਲੇ ਤੁਸੀਂ ਥੱਲੇ ਆਸਣ ਲਾ ਕੇ ਫਿਰ ਤੁਸੀਂ ਅੰਮ੍ਰਿਤ ਵੇਲਾ ਸੰਭਾਲ ਸਕਦੇ ਹੋ, ਠੀਕ ਹੈ। ਤਾਂ ਵਾਹਿਗੁਰੂ ਜੀ ਮਹਾਰਾਜ ਨੇ ਕਿਹਾ ਕਿ ਜੇ ਆਪਾਂ ਜਿਵੇਂ ਅੰਮ੍ਰਿਤ ਵੇਲਾ ਤਾਂ 12 ਵਜੇ ਤੋਂ ਬਾਅਦ ਸ਼ੁਰੂ ਹੋ ਜਾਂਦਾ, ਪਰ 2 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜਾ ਅੰਮ੍ਰਿਤ ਵੇਲਾ ਜ਼ਿਆਦਾ ਮੰਨਿਆ ਗਿਆ, ਕਿਉਂਕਿ ਇਸ ਟਾਈਮ ਜਿਹੜੇ ਗੁਰੂ ਮਹਾਰਾਜ ਸੀਗੇ, ਗੁਰੂ ਹੋਏ ਆ, ਉਹਨਾਂ ਨੇ ਵੇਲਾ ਇਹ ਸੰਭਾਲਿਆ। ਅਤੇ ਅੰਮ੍ਰਿਤ ਵੇਲਾ ਦੇਖੋ ਵਾਹਿਗੁਰੂ ਜੀ, ਜਦੋਂ ਆਪਾਂ ਅੰਮ੍ਰਿਤ ਵੇਲੇ ਦਾ ਨਾਮ ਲੈਂਦੇ ਨਾ, ਅੰਮ੍ਰਿਤ ਦੇਖੋ ਇੱਕ ਅੰਮ੍ਰਿਤ ਤੁਸੀਂ ਆਪੇ ਸਮਝੋ ਵੀ ਜਿਹੜੇ ਵੇਲੇ ਦਾ ਨਾਂ ਅੰਮ੍ਰਿਤ ਹੈ ਨਾ, ਉਹਦੇ ਵਿੱਚ ਬਖਸ਼ਿਸ਼ ਕਿੰਨੀ ਹੋਊਗੀ, ਉਹਦੇ 'ਚ ਫਲ ਕਿੰਨਾ ਹੋਊਗਾ, ਕਿਉਂਕਿ ਉਹ ਇੱਕ 24 ਘੰਟਿਆਂ ਦੇ ਵਿੱਚ ਉਹ ਇੱਕ ਅੰਮ੍ਰਿਤ ਵੇਲਾ ਹੈ ਇੱਕ ਨਾ। ਜਿਵੇਂ ਹੁਣ ਆਪਾਂ ਕਹਿ ਦਿੰਦੇ ਨਾ ਵੀ ਸਰੋਵਰ ਤੋਂ ਜਲ ਲੈ ਕੇ ਆਉਣੇ, ਵੀ ਉਹ ਅੰਮ੍ਰਿਤ ਜਲ ਹੈ, ਹੈ ਨਾ। ਉਸੇ ਤਰ੍ਹਾਂ ਉਹ ਇੱਕ ਅੰਮ੍ਰਿਤ ਉਹਦਾ ਨਾਮ ਰੱਖਿਆ ਗਿਆ। ਕਿਉਂ ਇਸੇ ਕਰਕੇ ਹੀ ਰੱਖਿਆ ਗਿਆ, ਕਿਉਂਕਿ ਨਾ ਉਹਦੇ ਤੋਂ ਹਜ਼ਾਰਾਂ ਫਲ ਆਪਾਂ ਨੂੰ ਜ਼ਿਆਦਾ ਮਿਲਦਾ, ਹਜ਼ਾਰਾਂ ਗੁਣਾ ਫਲ ਆਪਾਂ ਨੂੰ ਜ਼ਿਆਦਾ ਮਿਲਦਾ ਅੰਮ੍ਰਿਤ ਵੇਲੇ ਦਾ, ਹੈ ਨਾ। ਤਾਂ ਹੀ ਆਪਾਂ ਨੂੰ ਵਾਹਿਗੁਰੂ ਨੇ ਅੰਮ੍ਰਿਤ ਵੇਲਾ ਸੰਭਾਲਣ ਨੂੰ ਕਿਹਾ, ਹੈ ਨਾ। ਤਾਂ ਵਾਹਿਗੁਰੂ ਜੀ ਅੰਮ੍ਰਿਤ ਵੇਲਾ ਜਿਹੜਾ ਆਪਾਂ ਸੰਭਾਲਦੇ ਹਾਂ, ਅਤੇ ਮਹਾਰਾਜ ਨੇ ਕਿਹਾ ਕਿ ਜਿਹੜਾ 2 ਵਜੇ ਉੱਠ ਕੇ ਇਸ਼ਨਾਨ ਕਰਦਾ ਹੈ ਨਾ, ਜਾਂ 2:30 ਵਜੇ ਉੱਠ ਕੇ ਇਸ਼ਨਾਨ ਕਰਦਾ, ਤਾਂ ਪਹਿਲੇ ਪਹਿਰ ਜਿਹੜਾ ਇਸ਼ਨਾਨ ਕਰਦਾ, ਵਾਹਿਗੁਰੂ ਜੀ ਕਹਿੰਦੇ ਨੇ ਉਹਨੂੰ 1.25 ਮਣ ਜਿਹੜਾ ਸੋਨੇ ਦੇ ਬਰਾਬਰ ਦਾ ਫਲ ਮਿਲਦਾ, ਠੀਕ ਹੈ ਜੀ। ਜਿਹੜਾ ਉਸ ਤੋਂ 2 ਘੜੀਆਂ ਬਾਅਦ ਵਿੱਚ ਇਸ਼ਨਾਨ ਕਰੂਗਾ, ਉਦੋਂ ਉਹਨੂੰ 1.25 ਮਣ ਚਾਂਦੀ ਦਾ ਫਲ ਮਿਲਦਾ। ਉਦੋਂ ਬਾਅਦ ਜਿਹੜਾ ਉਸ ਤੋਂ ਦੋ ਘੜੀਆਂ ਹੋਰ ਬਾਅਦ ਲੇਟ ਵਿੱਚ ਇਸ਼ਨਾਨ ਕਰੂਗਾ, ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਅੰਮ੍ਰਿਤ ਵੇਲਾ ਸੰਭਾਲਣਾ ਤਾਂ ਅੰਮ੍ਰਿਤ ਵੇਲੇ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਤਾਂ ਆਪਾਂ ਨਾਲ ਨਾਲ ਮੂਲ ਮੰਤਰ ਦਾ ਜਾਪ ਕਰਨਾ, ਵਾਹਿਗੁਰੂ ਨੂੰ ਧੰਨ ਧੰਨ ਕਹਿਣਾ ਗਾ। ਇਸ ਤਰ੍ਹਾਂ ਆਪਾਂ ਜ਼ਰੂਰ ਬੋਲਣਾ, ਆਟੋਮੈਟਿਕਲੀ ਆਪਣੇ ਦਿਮਾਗ ਵਿੱਚੋਂ, ਆਪਣੇ ਰਸਨਾ ਦੇ ਵਿੱਚੋਂ ਇਹ ਜਾਪ ਆਪਣੇ ਆਪ ਨਿਕਲਣਾ ਸ਼ੁਰੂ ਹੋ ਜਾਂਦਾ ਹੈਗਾ। ਤਾਂ ਵਾਹਿਗੁਰੂ ਜੀ ਜਿਹੜਾ ਕਹਿੰਦੇ ਉਸ ਤੋਂ ਬਾਅਦ ਦੋ ਘੜੀਆਂ ਹੋਰ ਲੇਟ ਇਸ਼ਨਾਨ ਕਰਦਾ ਹੈਗਾ, ਵਾਹਿਗੁਰੂ ਦਾ ਨਾਮ ਲੈਂਦਾ ਹੈਗਾ, ਤਾਂ ਉਹਨੂੰ 1.25 ਮਣ ਚਾਂਦੀ ਦਾ ਫਲ ਮਿਲਦਾ। ਉਹ ਤੋਂ ਬਾਅਦ ਦੋ ਘੜੀਆਂ ਹੋਰ ਜਿਹੜਾ ਲੇਟ ਹੁੰਦਾ ਗਾ ਤਾਂ ਉਹਨੂੰ 1.25 ਮਣ ਤਾਂਬੇ ਦਾ ਫਲ ਮਿਲਦਾ। ਉਹ ਤੋਂ ਬਾਅਦ ਜਿਹੜਾ ਹੋਰ ਦੋ ਘੜੀਆਂ ਲੇਟ ਹੋ ਜਾਊਗਾ ਤਾਂ ਉਹਨੂੰ 1.25 ਮਣ ਅਨਾਜ ਦਾ ਫਲ ਮਿਲਦਾ। ਇਸ ਤਰ੍ਹਾਂ ਵਾਹਿਗੁਰੂ ਜੀ ਜਿੰਨਾ ਆਪਾਂ ਲੇਟ ਹੁੰਦੇ ਜਾਵਾਂਗੇ, ਆਪਣਾ ਫਲ ਘਟਦਾ ਜਾਊਗਾ। ਤੇ ਵਾਹਿਗੁਰੂ ਜੀ ਜਿਹੜਾ ਕਹਿੰਦੇ ਅੰਮ੍ਰਿਤ ਵੇਲੇ ਨਹੀਂ ਉੱਠ ਕੇ ਇਸ਼ਨਾਨ ਕਰਦਾ, ਜਿਹੜਾ ਦਿਨ ਚੜ੍ਹੇ ਇਸ਼ਨਾਨ ਕਰਦਾ, ਉਹ ਗੁਰੂ ਮਹਾਰਾਜ ਲਈ ਇਸ਼ਨਾਨ ਨਹੀਂ ਕਰਦਾ ਗਾ, ਉਹ ਪਾਠ ਪੂਜਾ ਲਈ ਇਸ਼ਨਾਨ ਨਹੀਂ ਕਰਦਾ, ਉਹ ਆਪਣੇ ਸਰੀਰ ਲਈ ਇਸ਼ਨਾਨ ਕਰਦਾ ਹੈਗਾ। ਤਾਂ ਕਹਿੰਦੇ ਉਹਦਾ ਫਲ ਆਪਾਂ ਨੂੰ ਕੁਛ ਫਲ ਨਹੀਂ ਮਿਲਦਾ ਗਾ, ਆਪਾਂ ਨੂੰ ਆਪਣਾ ਸਰੀਰ ਜ਼ਰੂਰ ਅਰੋਗ ਰਹਿ ਸਕਦਾ ਗਾ। ਅਤੇ ਜੇ ਆਪਾਂ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪਾਠ ਪੂਜਾ ਕਰਾਂਗੇ ਤਾਂ ਉਹਦੇ ਨਾਲ ਆਪਣਾ ਸਰੀਰ ਵੀ ਅਰੋਗ ਰਹੂਗਾ ਅਤੇ ਆਪਣਾ ਮਨ ਵੀ ਅਰੋਗ ਰਹਿੰਦਾ ਹੈਗਾ। ਤਾਂ ਵਾਹਿਗੁਰੂ ਜੀ ਅੰਮ੍ਰਿਤ ਵੇਲਾ ਜ਼ਰੂਰ ਸੰਭਾਲੋ। ਅਤੇ ਇੱਕ ਹੋਰ ਗੱਲ ਹੈ ਵਾਹਿਗੁਰੂ ਜੀ, ਅੰਮ੍ਰਿਤ ਵੇਲੇ ਜਿਹੜੀਆਂ ਰੂਹਾਨੀ ਸ਼ਕਤੀਆਂ ਹੁੰਦੀਆਂ, ਰੱਬੀ ਰੂਹਾਂ ਹੁੰਦੀਆਂ ਨੇ, ਉਹ ਆਪਣੇ ਅੰਗ ਸੰਗ ਸਹਾਈ ਹੁੰਦੀਆਂ, ਸ਼ਹੀਦ ਸਿੰਘ ਆਪਣੇ ਅੰਗ ਸੰਗ ਸਹਾਈ ਹੁੰਦੇ ਆ। ਕਹਿੰਦੇ ਨੇ ਕਿ ਜਿਹੜੀਆਂ ਰੱਬੀ ਰੂਹਾਂ ਹੁੰਦੀਆਂ ਉਹ ਅੰਮ੍ਰਿਤ ਵੇਲੇ ਨਾ ਸਾਰੇ ਐਨਵਾਇਰਮੈਂਟ ਦੇ ਵਿੱਚ ਤੁਰੀਆਂ ਫਿਰਦੀਆਂ ਨੇ ਅਤੇ ਜਿਹੜਾ ਕੋਈ ਉਹਨਾਂ ਦਾ ਜਾਪ ਕਰਦਾ ਗਾ ਨਾ, ਰੱਬੀ ਰੂਹਾਂ ਸਮਝਦੇ ਆ ਵਾਹਿਗੁਰੂ ਜੀ, ਜਿਹੜੇ ਸ਼ਹੀਦ ਸਿੰਘ ਜਿਹੜੇ ਗੁਰੂ ਮਹਾਰਾਜ ਦੇ ਲਾਡਲੇ ਲਾਡਲੇ ਸਿੱਖ ਹੈ ਨਾ, ਉਹ ਰੱਬੀ ਰੂਹਾਂ ਹੁੰਦੀਆਂ ਨੇ, ਗੁਰੂ ਮਹਾਰਾਜ ਰੱਬੀ ਰੂਹਾਂ ਦੇ ਵਿੱਚ ਫਿਰਦੇ ਆ ਹੈ ਨਾ। ਤਾਂ ਵਾਹਿਗੁਰੂ ਜੀ ਉਹ ਰੂਹਾਂ ਅੰਮ੍ਰਿਤ ਵੇਲੇ ਫਿਰਦੀਆਂ ਨੇ ਅਤੇ ਜਦੋਂ ਆਪਾਂ ਜਾਪ ਕਰਦੇ ਹਾਂ, ਜਦੋਂ ਆਪਾਂ ਉਹਨਾਂ ਦਾ ਨਾਮ ਲੈਂਦੇ ਹਾਂ ਤਾਂ ਉਹ ਆਪਣੇ ਅੰਗ ਸੰਗ ਸਹਾਈ ਹੁੰਦੀਆਂ ਅਤੇ ਉਹ ਆਪਣੇ ਅੰਗ ਸੰਗ ਬੈਠਦੀਆਂ ਨੇ, ਆਪਣੇ 'ਤੇ ਬਖਸ਼ਿਸ਼ਾਂ ਕਰਦੀਆਂ ਨੇ। ਤਾਂ ਵਾਹਿਗੁਰੂ ਜੀ ਉਸ ਚੀਜ਼ ਦਾ ਆਪਾਂ ਨੂੰ ਫਲ ਬਹੁਤ ਜ਼ਿਆਦਾ ਮਿਲਦਾ ਹੈਗਾ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਅੰਮ੍ਰਿਤ ਵੇਲਾ ਜ਼ਰੂਰ ਸੰਭਾਲੋ, ਠੀਕ ਹੈ। ਸ਼ਾਮ ਨੂੰ ਜਲਦੀ ਸੌਣਾ ਸ਼ੁਰੂ ਕਰੋ। ਕੱਲ੍ਹ ਦੀ ਮੇਰੀ ਵੀਡੀਓ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਵੀ ਹੈ ਵੀ ਕਿਸ ਤਰ੍ਹਾਂ ਆਪਾਂ ਅੰਮ੍ਰਿਤ ਵੇਲਾ ਸੰਭਾਲ, ਸੌਰੀ, ਕਿਸ ਤਰ੍ਹਾਂ ਆਪਾਂ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ, ਕਿਹੜੀਆਂ ਆਪਾਂ ਵਿਧੀਆਂ ਵਰਤ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ ਹਾਂ ਅੰਮ੍ਰਿਤ ਵੇਲੇ ਉੱਠਣ ਦੇ ਲਈ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਆਪਾਂ ਉਹ ਵਿਧੀਆਂ ਵਰਤਣੀਆਂ ਨੇ ਅਤੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਨਾ। ਇਸ ਤਰ੍ਹਾਂ ਆਪਾਂ ਅੰਮ੍ਰਿਤ ਵੇਲਾ ਵਾਹਿਗੁਰੂ ਜੀ ਸੰਭਾਲਣਾ ਹੈ। ਅੰਮ੍ਰਿਤ ਵੇਲੇ ਬਹੁਤ ਆਪਾਂ ਨੂੰ ਪਰਮਾਤਮਾ ਦਾਤ ਬਖਸ਼ਦੇ ਹੈ। ਆਪਣੇ ਆਲਸ ਨੂੰ ਦੂਰ ਕਰੋ। ਜਦੋਂ ਆਪਾਂ ਜਿਹੜੇ ਸਵੇਰ ਦੀ ਗਹਿਰੀ ਨੀਂਦ ਹੁੰਦੀ ਹੈ, ਗੂੜ੍ਹੀ ਨੀਂਦ ਹੁੰਦੀ ਹੈ, ਜਦੋਂ ਆਪਾਂ ਉਹਨੂੰ ਤਿਆਗ ਕੇ ਉੱਠ ਗਏ ਨਾ, ਤਾਂ ਵਾਹਿਗੁਰੂ ਦੀ ਆਪਣੇ 'ਤੇ ਬਹੁਤ ਬਖਸ਼ਿਸ਼ ਹੋ ਜਾਂਦੀ ਹੈ। ਵਾਹਿਗੁਰੂ ਜੀ, ਜੇ ਕੋਈ ਭੈਣ ਭਰਾ ਪਹਿਲੀ ਵਾਰੀ ਪਾਠ ਪੂਜਾ ਸ਼ੁਰੂ ਕਰ ਰਿਹਾ ਹੈ ਨਾ, ਤਾਂ ਪਹਿਲੀ ਵਾਰੀ ਪਹਿਲਾਂ ਪਹਿਲਾਂ ਆਪਣਾ ਮਨ ਨਹੀਂ ਟਿਕੂਗਾ, ਤਾਂ ਵਾਹਿਗੁਰੂ ਜੀ ਪਹਿਲਾਂ ਪਹਿਲਾਂ ਬੋਲ ਕੇ ਪਾਠ ਕਰਨਾ ਸ਼ੁਰੂ ਕਰੋ, ਠੀਕ ਹੈ। ਮਨ ਨਹੀਂ ਟਿਕਦਾ, ਇਸ ਗੱਲ ਦੀ ਕੋਈ ਤੁਸੀਂ ਵਹਿਮ ਭਰਮ ਨਹੀਂ ਕਰਨਾ, ਕੋਈ ਤੁਸੀਂ ਇਸ ਗੱਲ ਦੀ ਟੈਨਸ਼ਨ ਨਹੀਂ ਲੈਣੀ। ਮਨ ਨਹੀਂ ਟਿਕਦਾ, ਨਹੀਂ ਟਿਕਦਾ, ਨਾ ਟਿਕਣ ਦਿਓ, ਕੋਈ ਗੱਲ ਨਹੀਂ, ਤੁਸੀਂ ਆਪਣੀ ਪਾਠ ਪੂਜਾ ਕਰਨੀ ਹੈ, ਠੀਕ ਹੈ। ਤੁਸੀਂ ਉੱਚੀ ਬੋਲ ਕੇ ਕਰ ਸਕਦੇ ਹੋ। ਉੱਚੀ ਬੋਲ ਬੋਲ ਕੇ ਆਪਾਂ ਜਦੋਂ ਕਰਾਂਗੇ ਤਾਂ ਉਸ ਤਰ੍ਹਾਂ ਆਪਣਾ ਜਿਹੜੀ ਮਨ ਹੈ ਉਹ ਟਿਕੂਗਾ, ਹੈ ਨਾ, ਫਿਰ ਮਨ ਬਾਹਰ ਘੱਟ ਭਟਕਦਾ ਗਾ। ਇਸ ਤਰ੍ਹਾਂ ਤੁਸੀਂ ਅੰਮ੍ਰਿਤ ਵੇਲਾ ਵਾਹਿਗੁਰੂ ਜੀ ਸੰਭਾਲਣਾ ਹੈ। ਤਾਂ ਇਸ ਤਰ੍ਹਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਭ ਨੇ ਹਾਜ਼ਰੀ ਲਾਉਣੀ ਹੈ ਅਤੇ ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਆਪਣਾ ਅੰਮ੍ਰਿਤ ਵੇਲਾ ਸੰਭਾਲੋ, ਥੋੜ੍ਹਾ ਸੰਭਾਲਣਾ ਸ਼ੁਰੂ ਕਰ ਦਿਓ, ਕਿਉਂਕਿ ਸ਼ੁਰੂ ਸ਼ੁਰੂ 'ਚ ਜਦੋਂ ਆਪਾਂ ਅੰਮ੍ਰਿਤ ਵੇਲਾ ਸੰਭਾਲਦੇ ਹਾਂ ਤਾਂ ਆਪਾਂ ਨੂੰ ਨੀਂਦ ਵੀ ਆਉਂਦੀ ਹੈ, ਉਬਾਸੀਆਂ ਵੀ ਆਉਂਦੀਆਂ, ਆਲਸ ਵੀ ਹੁੰਦੀ ਹੈ। ਤਾਂ ਥੋੜ੍ਹਾ 2 ਮਿੰਟ ਲਾਉਣਾ ਸ਼ੁਰੂ ਕਰ ਦਿਓ, 5 ਮਿੰਟ ਲਾਉਣਾ ਸ਼ੁਰੂ ਕਰ ਦਿਓ, 10 ਮਿੰਟ ਲਾਉਣਾ ਸ਼ੁਰੂ ਕਰ ਦਿਓ, ਹੈ ਨਾ। ਉਸ ਤਰ੍ਹਾਂ ਹੌਲੀ ਹੌਲੀ ਆਦਤ ਪਾਓ। ਉੱਠ ਕੇ ਬਿਲਕੁਲ ਵੀ ਪਾਠ ਪੂਜਾ ਤੁਹਾਡੇ ਕੋਲ ਮੰਨ ਲਓ, ਵੈਸੇ ਤਾਂ ਐਡੀ ਵੱਡੀ ਗੱਲ ਨਹੀਂ ਹੁੰਦੀ ਕਿ ਆਪਾਂ ਵੀ ਕੋਈ 2 ਮਿੰਟ 5 ਮਿੰਟ ਵੀ ਨਹੀਂ ਬੈਠ ਸਕਦੇ, ਆਪਾਂ ਆਪਣੇ ਸਰੀਰ ਨੂੰ ਇੰਨਾ ਵੀ ਨਹੀਂ ਕੰਟਰੋਲ ਕਰ ਸਕਦੇ, ਪਰ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਨਾ ਵੀ ਅਸੀਂ ਜਮਾਂ ਹੀ ਬੇਵੱਸ ਹਾਂ, ਹੈ ਨਾ, ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤਾਂ ਤੁਸੀਂ ਆਪਦਾ ਕੰਮ ਧੰਦਾ ਸ਼ੁਰੂ ਕਰ ਦਿਓ, ਵਾਹਿਗੁਰੂ ਵਾਹਿਗੁਰੂ ਜਾਪ ਕਰਨ ਮਨ ਵਿੱਚ ਕਰਨਾ ਸ਼ੁਰੂ ਕਰ ਦਿਓ। ਕੋਲ ਕੋਈ ਕਥਾ ਲਾ ਲਓ, ਹੈ ਨਾ, ਕੋਈ ਪਾਠ ਪੂਜਾ ਲਾ ਲਓ ਕੋਲ। ਉਸ ਤਰ੍ਹਾਂ ਤੁਹਾਡੀ ਉੱਠਣ ਦਾ ਰੂਟੀਨ ਬਣ ਜੂਗਾ, ਅੰਮ੍ਰਿਤ ਵੇਲੇ ਜਲਦੀ ਉੱਠਣ ਦਾ ਰੂਟੀਨ ਬਣ ਜੂਗਾ। ਹੌਲੀ ਹੌਲੀ ਤੁਸੀਂ ਪਾਠ ਪੂਜਾ ਸ਼ੁਰੂ ਕਰ ਲਓ। ਬਹੁਤ ਸੌਖੇ ਤਰੀਕੇ ਨਾਲ ਆਪਾਂ ਗੁਰਬਾਣੀ ਨਾਲ ਜੁੜ ਸਕਦੇ ਹਾਂ, ਹੈ ਨਾ। ਜਿਹੜਾ ਮੇਰਾ ਜਿਸ ਤਰ੍ਹਾਂ ਦਾ ਮੈਨੂੰ ਐਕਸਪੀਰੀਅੰਸ ਹੈ, ਜਿਸ ਤਰ੍ਹਾਂ ਮੈਂ ਵਾਹਿਗੁਰੂ ਨਾਲ ਜੁੜੀ ਹਾਂ, ਹੈ ਨਾ, ਜਿਸ ਤਰ੍ਹਾਂ ਮੇਰੇ 'ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਮੈਂ ਉਸ ਤਰ੍ਹਾਂ ਦੇ ਤਰੀਕੇ ਤੁਹਾਡੇ ਨਾਲ ਸਾਂਝੇ ਕਰਦੀ ਹਾਂ। ਬਹੁਤ ਗਿਆਨੀ ਧਿਆਨੀ ਵਾਲੇ ਤਰੀਕੇ ਵਾਹਿਗੁਰੂ ਜੀ ਮੈਂ ਵੀ ਨਹੀਂ ਵਰਤਦੀ ਗੀ। ਗ੍ਰਹਿਸਤੀ ਜੀਵਨ ਹੈ, ਬੱਚੇ ਵੀ ਸਾਂਭਣੇ ਹੈ ਅਤੇ ਆਪ ਸਭ ਨੂੰ ਪਤਾ ਹੀ ਹੈ ਕਿ ਮੈਂ ਨੌਕਰੀ ਵੀ ਕਰਦੀ ਹਾਂ, ਘਰ ਵੀ ਸੰਭਾਲਣਾ। ਬਹੁਤ ਗਿਆਨੀ ਧਿਆਨੀ ਵਾਲੀਆਂ ਵਿਧੀਆਂ ਮੈਂ ਨਹੀਂ ਵਰਤਦੀ। ਇੱਕ ਸੌਖੇ ਤਰੀਕੇ ਨਾਲ ਗ੍ਰਹਿਸਤੀ ਜੀਵਨ ਨਾਲ ਆਪਾਂ ਜਿਵੇਂ ਆਪਾਂ ਬਾਣੀ ਨਾਲ ਜੁੜ ਸਕਦੇ ਹਾਂ, ਵਾਹਿਗੁਰੂ ਜੀ ਤੁਹਾਡੇ ਅੱਗੇ ਉਹੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਤਾਂ ਵਾਹਿਗੁਰੂ ਜੀ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕੋਈ ਹੋਰ ਗੁਰੂ ਦੇ ਚਰਨਾਂ ਨਾਲ ਜੁੜੇ, ਕੋਈ ਭੈਣ ਭਰਾ ਹੋਰ ਕੋਈ ਗੁਰੂ ਮਹਾਰਾਜ ਨਾਲ ਜੁੜੇ। ਤਾਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਹੋਰ ਜ਼ਿਆਦਾ ਜਾਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੈ ਨਾ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਮੈਂਟ ਬਾਕਸ ਦੇ ਵਿੱਚ ਆਪਣੇ ਜਿਹੜੇ ਵਿਚਾਰ ਹੈ ਜ਼ਰੂਰ ਦਿਆ ਕਰੋ, ਜਿਸ ਨਾਲ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ। ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਾਇਆ ਕਰੋ। ਤਾਂ ਹੁਣ ਕਰਦੇ ਹਾਂ ਆਪਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।